ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਤੇ ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਆ ਬਿਊਟੀ ਨਾਲ ਰਿਲੇਟਡ। ਤੇ ਆਪਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਆਪਣੇ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ ਬਿਊਟੀ ਨਾਲ ਰਿਲੇਟਡ। ਆਪਾਂ ਤੁਹਾਡੇ ਨਾਲ ਉਹੀ ਚੀਜ਼ ਸ਼ੇਅਰ ਕਰਦੇ ਹਾਂ ਜੋ ਆਪਣੀ ਵੀ ਮਤਲਬ ਆਪਣੇ ਤੇ ਐਕਸਪੀਰੀਅੰਸ ਕੀਤੀ ਹੋਈ ਹੁੰਦੀ ਹੈ, ਠੀਕ ਆ। ਤੁਸੀਂ ਟਰਸਟ ਜ਼ਰੂਰ ਕਰਿਆ ਕਰੋ, ਟਰਾਈ ਕਰਕੇ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਉਹਦਾ ਰਿਜ਼ਲਟ ਆ ਤੁਹਾਨੂੰ ਮਿਲਿਆ, ਕਿਉਂਕਿ ਰਿਜ਼ਲਟ ਜਿਹੜਾ ਮੈਨੂੰ ਮਿਲਦਾ ਉਹੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ, ਰਿਜ਼ਲਟ ਤੁਹਾਨੂੰ ਵੀ ਜ਼ਰੂਰ ਮਿਲੂਗਾ। ਹਾਂ, ਇਹਨਾਂ ਚੀਜ਼ਾਂ 'ਤੇ ਥੋੜ੍ਹਾ ਟਾਈਮ ਜ਼ਰੂਰ ਲੱਗ ਜਾਂਦਾ। ਇਹ ਨਹੀਂ ਹੈਗਾ ਵੀ ਤੁਸੀਂ ਮਤਲਬ ਜੇ ਅੱਜ ਇਹ ਚੀਜ਼ ਯੂਜ਼ ਕੀਤੀ ਆ, ਹੋਮ ਰੈਮਡੀ ਕੋਈ ਵੀ ਆਪਦੀ ਸਕਿੰਨ 'ਤੇ, ਤਾਂ ਤੁਹਾਨੂੰ ਰਿਜ਼ਲਟ ਆ ਜਿਹੜਾ ਕੱਲ੍ਹ ਨੂੰ ਮਿਲ ਜੂ। ਨਹੀਂ, ਇਹਦਾ ਥੋੜ੍ਹਾ ਜਿਹਾ ਟਾਈਮ ਲੱਗੂਗਾ ਰਿਜ਼ਲਟ 'ਚ, ਠੀਕ ਆ, ਇਹ ਪਰ ਮਿਲੂਗਾ ਜ਼ਰੂਰ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਚੀਜ਼ ਦੱਸਣ ਜਾ ਰਹੇ, ਉਹ ਇੰਨੀ ਕੁ ਜ਼ਿਆਦਾ ਵਧੀਆ ਚੀਜ਼ ਆ ਨਾ ਫੇਸ ਲਈ, ਜਿੰਨਾ ਵੀ ਭੈਣਾਂ ਨੂੰ ਮਤਲਬ ਕੋਈ ਵੀ ਬਾਜ਼ਾਰ ਦੀ ਚੀਜ਼ ਸੂਟ ਨਹੀਂ ਕਰਦੀ, ਮਤਲਬ ਕੋਸਮੈਟਿਕ, ਉਹ ਇਹ ਵਾਲੀ ਚੀਜ਼ ਆ ਜਿਹੜੀ ਵਰਤਣੀਆਂ ਤਾਂ ਉਹਨਾਂ ਦਾ ਜਿਹੜਾ ਸਕਿਨ ਆ ਸਾਫ ਸੌਫਟ, ਬਹੁਤ ਜ਼ਿਆਦਾ ਸੌਫਟ ਆ, ਜਿਹੜਾ ਫੇਸ ਬਹੁਤ ਜ਼ਿਆਦਾ ਗਲੋ ਕਰੂਗਾ। ਕੋਈ ਪੈਸੇ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ, ਤੁਹਾਡੀ ਰਸੋਈ ਵਿੱਚ ਪਈਆਂ ਇਹ ਚੀਜ਼ਾਂ ਆਪਾਂ ਜਿਹੜੀਆਂ ਤੁਹਾਨੂੰ ਦੱਸਾਂਗੇ, ਦੋ ਤੋਂ ਤਿੰਨ ਜਿਹੜੀਆਂ ਰਸੋਈ ਵਿੱਚ ਹੀ ਮਿਲ ਜਾਣਗੀਆਂ, ਆਮ ਹੀ ਹਰ ਇੱਕ ਘਰ ਦੇ ਵਿੱਚ ਮਿਲ ਜਾਣਗੀਆਂ। ਤੇ ਜੇ ਨਾ ਵੀ ਹੋਣਗੀਆਂ ਤਾਂ ਤੁਹਾਨੂੰ ਆਮ ਹਰ ਇੱਕ ਦੁਕਾਨ ਤੋਂ ਮਿਲ ਜਾਣਗੀਆਂ, ਜੇ ਚਾਹੇ ਤੁਸੀਂ ਪਿੰਡ 'ਚ ਰਹਿੰਦੇ ਹੋ, ਚਾਹੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਕਰਿਆਨੇ ਦੀ ਸ਼ੋਪ ਤੋਂ ਮਿਲ ਜਾਣਗੀਆਂ, ਠੀਕ ਆ। ਤੇ ਤਕਰੀਬਨ ਤਾਂ ਵੈਸੇ ਹਰ ਇੱਕ ਦੇ ਘਰ ਵਿੱਚ ਇਹ ਚੀਜ਼ ਹੋਊਗੀ ਹੋਊਗੀ, ਠੀਕ ਆ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਅੱਜ ਇੱਕ ਫੇਸ ਵਾਸ਼। ਤੇ ਫੇਸ ਵਾਸ਼ ਵੈਸੇ ਤਾਂ ਮਾਰਕੀਟ ਵਿੱਚ ਬਹੁਤ ਤਰ੍ਹਾਂ ਦੇ ਫੇਸ ਵਾਸ਼ ਆਉਂਦੇ ਆ, ਤੇ ਵੈਸੇ ਤਕਰੀਬਨ ਮੇਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਯੂਜ਼ ਵੀ ਕਰਦੀਆਂ ਹੋਣਗੀਆਂ ਫੇਸ ਵਾਸ਼ ਆ ਜਿਹੜੇ ਮਾਰਕੀਟ ਵਾਲੇ, ਤੇ ਉਹਨਾਂ ਦੇ ਰਿਜ਼ਲਟ ਆ ਜਿਹੜੇ ਤੁਹਾਨੂੰ ਉਦੋਂ ਤੱਕ ਮਿਲਦੇ ਆ ਜਿੰਨੀ ਦੇਰ ਤੁਸੀਂ ਯੂਜ਼ ਕਰਦੇ ਰਹੇ। ਤੁਹਾਨੂੰ ਉਨੀ ਦੇਰ ਤੱਕ ਇਹ ਰਿਜ਼ਲਟ ਆ ਜਿਹੜੇ ਮਿਲਦੇ ਰਹਿੰਦੇ ਆ ਜਿੰਨੇ ਚਿਰ ਤੱਕ ਤੁਸੀਂ ਉਹ ਯੂਜ਼ ਕਰਦੇ ਰਹਿੰਦੇ ਹੋ, ਠੀਕ ਆ। ਤੇ ਜਦੋਂ ਤੁਸੀਂ ਉਸ ਚੀਜ਼ ਨੂੰ ਬੰਦ ਕਰ ਦਿੰਦੇ ਯੂਜ਼ ਕਰਨਾ, ਤਾਂ ਤੁਹਾਡਾ ਜਿਹੜਾ ਫੇਸ ਆ ਉਵੇਂ ਦਾ ਉਵੇਂ ਹੀ ਹੋ ਜਾਂਦਾ ਜਿਵੇਂ ਪਹਿਲਾਂ ਹੁੰਦਾ। ਤੇ ਪਰ ਨਾਲੇ ਮਤਲਬ ਇਹਨਾਂ ਚੀਜ਼ਾਂ ਦੇ ਸਾਈਡ ਇਫੈਕਟ ਵੀ ਬਹੁਤ ਜ਼ਿਆਦਾ, ਕਈ ਵਾਰੀ ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ, ਕਈ ਵਾਰੀ ਕਿਸੇ ਨੂੰ ਕੋਈ ਚੀਜ਼ ਸੂਟ ਕਰਦੀ ਆ, ਠੀਕ ਹੈ। ਇਸ ਕਰਕੇ ਆਪਾਂ ਨੂੰ ਬਹੁਤ ਸੋਚ ਸਮਝ ਕੇ ਕੋਸਮੈਟਿਕ ਚੀਜ਼ ਜਿਹੜੀ ਖਰੀਦਣੀ ਪੈਂਦੀ ਹੈ ਤੇ ਆਪਦੇ ਫੇਸ 'ਤੇ ਲਾਉਣੀ ਪੈਂਦੀ ਹੈ, ਕਿਉਂਕਿ ਕਈ ਵਾਰੀ ਐਵੇਂ ਦੀਆਂ ਵੀ ਮੈਂ ਮਤਲਬ ਆਪਦੀ ਮਤਲਬ ਸੁਣਿਆ ਹੋਇਆ ਵੀ ਕਈ ਵਾਰੀ ਕੋਈ ਇਹੋ ਜਿਹੀ ਚੀਜ਼ ਨਾਲ, ਕੋਸਮੈਟਿਕ ਨਾਲ ਆਪਣੇ ਫੇਸ ਦੀ ਅਲਰਜੀ ਹੋਈ ਆ, ਕੋਈ ਚੀਜ਼ ਦਾ ਇਨਫੈਕਸ਼ਨ ਕੀਤਾ ਜਾਂ ਇਨ ਮਤਲਬ ਕੋਈ ਚੀਜ਼ ਬਣ ਗਈ ਆ ਉਹਦੇ ਨਾਲ ਫੇਸ 'ਤੇ, ਜਿਹੜੀ ਕਿ ਸਦਾ ਲਈ ਹੀ ਰਹਿ ਗਈ ਉਹ ਚੀਜ਼, ਇਨਫੈਕਸ਼ਨ ਆ ਜਿਹੜੀ, ਜਾਂ ਕੋਈ ਦਾਗ ਪੈ ਗਏ ਜਾਂ ਕਿਸੇ ਦੀ ਸਕਿੰਨ ਖਰਾਬ ਹੋ ਗਈ, ਉਹ ਕਿੰਨੇ ਮਰਜ਼ੀ ਮਹਿੰਗੇ ਟਰੀਟਮੈਂਟ ਕਰਾ ਲੈਣ, ਮੁੜ ਕੇ ਉਹ ਠੀਕ ਨਹੀਂ ਹੁੰਦੀ ਗੀ।
ਤੇ ਸ਼ਾਇਦ ਇਹ ਭੈਣਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਹੋਊਗਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸਦਾ। ਤੇ ਪਰ ਜਿਹੜੀ ਆਪਾਂ ਹੋਮ ਰੈਮਡੀ ਦੱਸਦੇ, ਇਹਨਾਂ ਨਾਲ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਗਾ, ਠੀਕ ਆ। ਤੇ ਨਾ ਹੀ ਕੋਈ ਇਹਨਾਂ ਦਾ ਐਂ ਆ ਵੀ ਤੁਹਾਨੂੰ ਕੋਈ ਪੈਸੇ ਵੱਧ ਲੱਗਦੇ ਆ, ਕੋਈ ਇਹਨਾਂ ਦਾ ਸਾਈਡ ਇਫੈਕਟ ਹੋਊਗਾ, ਕੋਈ ਇਨਫੈਕਸ਼ਨ ਵਗੈਰਾ ਹੋ ਜੂ, ਕੁਛ ਨਹੀਂ ਹੁੰਦਾ ਇਹਨਾਂ ਦੇ ਸੀਗਾ। ਨੋਰਮਲ ਇਹ ਚੀਜ਼ਾਂ ਹੁੰਦੀਆਂ ਆਪਣੀ ਰਸੋਈ ਵਿੱਚ, ਆਪਾਂ ਖਾਣ ਲਈ ਵੀ ਇਹ ਚੀਜ਼ਾਂ ਵਰਤਦੇ ਹਾਂ। ਜੇਕਰ ਆਪਾਂ ਆਪਣੇ ਸਕਿਨ ਲਈ ਫੇਸ 'ਤੇ ਲਗਾਵਾਂਗੇ ਤਾਂ ਬੈਸਟ ਆ, ਠੀਕ ਆ। ਪਹਿਲਾਂ ਆਪਣੇ ਮਤਲਬ ਤੁਹਾਨੂੰ ਪਤਾ ਹੀ ਆ, ਜਿਹੜੀਆਂ ਦਾਦੀ ਨਾਨੀ ਆਪਣੇ ਮੰਮਾ ਵਗੈਰਾ ਹੁੰਦੇ ਸੀ, ਉਹ ਕੋਈ ਵੀ ਕਰੀਮਾਂ ਵਗੈਰਾ ਨਹੀਂ ਲਗਾਉਂਦੇ ਹੁੰਦੇ ਸੀ, ਇਹਨਾਂ ਚੀਜ਼ਾਂ ਨਾਲ ਹੀ ਆਪਣੇ ਫੇਸ ਆ ਜਿਹੜੇ ਸਾਫ਼ ਕਰਦੇ ਹੁੰਦੇ ਸੀ, ਜਿੰਨਾ ਕੁ ਕੁਛ ਹੁੰਦਾ ਸੀ ਉਹਨਾਂ ਕੋਲ, ਠੀਕ ਆ। ਤੇ ਹੁਣ ਤਾਂ ਚਲੋ ਬਹੁਤ ਕੁਛ ਆ ਗਿਆ, ਪਰ ਮੈਂ ਕਦੇ ਵੀ ਆਪਦੇ ਫੇਸ 'ਤੇ ਕੋਈ ਵੀ ਕਰੀਮ ਕੁਛ ਨਹੀਂ ਯੂਜ਼ ਕੀਤਾ, ਕਦੇ ਮੈਂ ਅੱਜ ਤੱਕ ਕੋਈ ਫੇਸ਼ੀਅਲ ਨਹੀਂ ਕਰਵਾਇਆ ਗਾ, ਠੀਕ ਆ। ਮੈਂ ਆਪਾਂ ਇਹਨਾਂ ਨਾਲ ਹੀ ਕਰਦੇ ਹਾਂ। ਮੇਰਾ ਫੇਸ 'ਤੇ ਕੋਈ ਛਾਈ ਨਹੀਂ ਹੈਗੀ, ਕੋਈ ਪਿੰਪਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਸਿਰਫ ਸਿੰਪਲ ਫੇਸ ਆਪਣਾ, ਠੀਕ ਆ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਫੇਸ ਵਾਸ਼ ਆ ਜਿਹਦੇ ਨਾਲ ਤੁਸੀਂ ਜਿਹੜੀ ਸਕਿਨ ਆ, ਜੇ ਤੁਸੀਂ ਉਹਨੂੰ ਡੇਲੀ ਰੂਟੀਨ 'ਚ ਆਪਦੀ ਰੂਟੀਨ 'ਚ ਯੂਜ਼ ਕਰਨਾ, ਜਿਹੜਾ ਅੱਜ ਆਪਾਂ ਤੁਹਾਨੂੰ ਰੈਮਡੀ ਦੱਸਾਂਗੇ ਉਹਨੂੰ ਰੂਟੀਨ 'ਚ ਯੂਜ਼ ਕਰ ਤੁਸੀਂ ਨਾ ਇਸ ਚੀਜ਼ ਨੂੰ ਰੂਟੀਨ 'ਚ ਯੂਜ਼ ਕਰਨਾ। ਇਹ ਨਹੀਂ ਹੈਗਾ ਵੀ ਹਫ਼ਤੇ 'ਚ ਇੱਕ ਵਾਰੀ ਲਾਉਣੀ, ਦੋ ਵਾਰੀ ਲਾਉਣੀ। ਜਦੋਂ ਤੁਸੀਂ ਡੇਲੀ ਮਤਲਬ ਆਪਦਾ ਨਹਾਉਣਾ ਹੈਗਾ, ਇਸ ਚੀਜ਼ ਨੂੰ ਯੂਜ਼ ਕਰਨਾ ਹੀ ਕਰਨਾ, ਤਾਂ ਤੁਹਾਨੂੰ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਮਿਲੂਗਾ, ਠੀਕ ਆ। ਉਹ ਕਿਹੜੀ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ। ਇੱਕ ਤਾਂ ਹੈਗੀ ਆ ਦਹੀਂ। ਦਹੀਂ ਤਾਂ ਜਿਹੜੀ ਸਾਰਿਆਂ ਦੇ ਘਰਾਂ ਵਿੱਚ ਹੁੰਦੀ ਆ, ਤੁਹਾਨੂੰ ਪਤਾ ਹੀ ਆ, ਤਕਰੀਬਨ ਹੀ ਹਰ ਇੱਕ ਘਰ ਦੇ ਵਿੱਚ ਦਹੀਂ ਜਿਹੜੀ ਬਣਦੀ ਬਣਦੀ ਆ, ਠੀਕ ਆ। ਤੇ ਉਹ ਦਹੀਂ ਲੈ ਲੈਣੀ ਤੁਸੀਂ, ਸਿਰਫ ਥੋੜ੍ਹੀ ਜਿਹੀ ਲੈਣੀ, ਆਏਂ ਨਹੀਂ ਆਪਾਂ ਨੂੰ ਕੋਈ ਅੱਧਾ ਕਿੱਲੋ ਕਿੱਲੋ ਦਹੀਂ ਚਾਹੀਦੀ ਹੈ, ਠੀਕ ਆ। ਆਪਣੀ ਸਕਿਨ ਦੇ ਰਿਲੇਟਡ ਦਹੀਂ ਆ ਜਿਹੜੀ ਇੱਕ ਬਹੁਤ ਜ਼ਿਆਦਾ ਵਧੀਆ ਕਲੀਨਰ ਦਾ ਕੰਮ ਕਰਦੀ ਆ, ਬਹੁਤ ਹੀ ਬੈਸਟ ਆ। ਜੇਕਰ ਤੁਸੀਂ ਕੁਛ ਵੀ ਨਹੀਂ ਯੂਜ਼ ਕਰਦੇ ਨਾ, ਤਾਂ ਇਕੱਲੀ ਦਹੀਂ ਨਾਲ ਆਪਦਾ ਫੇਸ ਵਾਸ਼ ਕਰਨਾ ਸ਼ੁਰੂ ਕਰ ਦਿਓ, ਤੁਸੀਂ ਫੇਸ 'ਤੇ ਲਗਾਉਣਾ ਸ਼ੁਰੂ ਕਰ ਦਿਓ ਦਹੀਂ, ਤਾਂ ਤੁਹਾਨੂੰ ਰਿਜ਼ਲਟ ਆ ਜਿਹੜਾ ਇੰਨਾ ਕੁ ਵਧੀਆ ਮਿਲੂਗਾ ਨਾ, ਤੁਸੀਂ ਆਪ ਖੁਦ ਸੋਚੋਗੇ ਵੀ ਇਹ ਚੀਜ਼ ਆਪਾਂ ਪਹਿਲਾਂ ਕਿਉਂ ਨਹੀਂ ਕੀਤੀ, ਠੀਕ ਆ। ਤੇ ਇੱਕ ਤਾਂ ਆਪਾਂ ਨੂੰ ਚਾਹੀਦੀ ਆ ਦਹੀਂ। ਦਹੀਂ ਆਪਾਂ ਨੂੰ ਥੋੜ੍ਹੀ ਜਿਹੀ ਚਾਹੀਦੀ ਆ, ਜੇ ਖੱਟੀ ਦਹੀਂ ਆ ਤਾਂ ਬੈਸਟ ਆ। ਤੇ ਦਹੀਂ ਆ ਜਿਹੜੀ ਤੁਸੀਂ ਆਪਦੇ ਘਰ ਦੀ ਜੰਮੀ ਲਿਆ ਕਰੋ, ਕਿਉਂਕਿ ਮਾਰਕੀਟ ਵਿੱਚ ਵੀ ਅੱਜ ਕੱਲ੍ਹ ਜਿਹੜਾ ਸਭ ਤੋਂ ਪਹਿਲਾਂ ਤਾਂ ਦੁੱਧ 'ਚ ਮਿਲਾਵਟ ਆਉਂਦੀ ਆ, ਫਿਰ ਉਸ ਤੋਂ ਬਾਅਦ ਜਿਹੜੀ ਦਹੀਂ ਜਮਾਉਣ ਵਾਸਤੇ ਪਤਾ ਨਹੀਂ ਕੀ ਕੁਛ ਕਰਦੇ ਆ, ਠੀਕ ਆ। ਤੇ ਇੱਕ ਦੂਸਰੇ ਨੰਬਰ 'ਤੇ ਚਾਹੀਦਾ ਆਪਾਂ ਨੂੰ ਵੇਸਣ। ਇਹ ਮੇਰਾ ਵੇਸਣ ਇਕੱਲਾ ਨਹੀਂ ਹੈਗਾ, ਮੈਂ ਵਿੱਚ ਚੌਲਾਂ ਦਾ ਆਟਾ ਯੂਜ਼ ਕੀਤਾ ਹੋਇਆ, ਠੀਕ ਆ। ਥੋੜ੍ਹਾ ਜਿਹਾ ਮਿਕਸ, ਮਤਲਬ ਦੋ ਚਮਚ ਚੌਲਾਂ ਦਾ ਆਟਾ ਪਾਇਆ ਤੇ ਦੋ ਚਮਚ ਵੇਸਣ ਪਾ ਕੇ ਇਹਨੂੰ ਆਪਾਂ ਮੈਂ ਡੱਬੀ ਭਰ ਕੇ ਰੱਖ ਲੈਂਦੀ ਹੁੰਦੀ ਹਾਂ, ਜਿੰਨੀ ਕੁ ਇਹ ਛੋਟੀ ਮੇਰੀ ਲਾਈ ਹੋਈ ਆ ਇਹ, ਠੀਕ ਆ। ਤੇ ਇਹ ਹੈਗੀ ਆ ਉਹਦੇ ਵਾਲੀ ਆ, ਕਲੇ ਜੇ ਵਾਲੀ, ਬਸ ਮੇਰੀ ਇਹੀ ਪੱਕੀ ਲਾਈ ਹੋਈ ਆ। ਮੈਂ ਇਹਦੇ 'ਚ ਜਦੋਂ ਇਹ ਮੁੱਕ ਜਾਂਦੀ, ਇਹਨੂੰ ਫਿਰ ਭਰ ਲੈਂਦੀ ਆ ਮਿਕਸ ਕਰਕੇ ਦੋਨਾਂ ਚੀਜ਼ਾਂ ਦੀ। ਤੇ ਕਈ ਵਾਰੀ ਤਾਂ ਮੈਂ ਇੱਕ ਅੱਧਾ ਕੌਫੀ ਦਾ ਪਾਊਚ ਵੀ ਵਿੱਚ ਪਾ ਲੈਂਦੀ ਆ, ਠੀਕ ਆ। ਹੁਣ ਆਪਣੀ ਇਹਦੇ 'ਚ ਵਿੱਚ ਕੀਤਾ ਹੋਇਆ ਚੌਲਾਂ ਦਾ ਆਟਾ ਤੇ ਵੇਸਣ, ਦੋਨੇ ਚੀਜ਼ਾਂ ਮਿਕਸ ਕਰਕੇ ਰੱਖਾਂਗਾ। ਤੁਸੀਂ ਇਕੱਲਾ ਵੇਸਣ ਵੀ ਯੂਜ਼ ਕਰ ਸਕਦੇ ਆ, ਇਕੱਲਾ ਚੌਲਾਂ ਦਾ ਆਟਾ ਵੀ ਯੂਜ਼ ਕਰ ਸਕਦੇ ਆ, ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਵੀ। ਇਹ ਤੁਹਾਡੀ ਮਰਜ਼ੀ ਆ ਤੁਸੀਂ ਕਿਵੇਂ ਵੀ ਕਰਨਾ, ਠੀਕ ਆ। ਤੇ ਆਪਾਂ ਕੀ ਕਰਨਾ, ਇਹਨੂੰ ਆਪਾਂ ਥੋੜ੍ਹਾ ਜਿਹਾ ਹੀ ਲੈਣਾ ਬਸ, ਐਵੇਂ ਹਥੇਲੀ ਤੇ, ਕੋਈ ਕੌਲੀ ਨਹੀਂ ਲੈਣੀ, ਕੋਈ ਕੁਛ ਨਹੀਂ, ਆਪਾਂ ਨੂੰ ਕੋਈ ਠੀਕ ਆ। ਕੋਈ ਆਪਾਂ ਨੂੰ ਕੌਲੀ ਵਗੈਰਾ ਨਹੀਂ ਚਾਹੀਦੀ, ਐਵੇਂ ਕਰਕੇ ਤੁਸੀਂ ਹਥੇਲੀ ਤੇ ਹੀ ਪਾ ਲੈਣਾ ਆਪਦੀ। ਤੇ ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਪਾ ਲਿਆ ਤੇ ਥੋੜ੍ਹੀ ਜਿਹੀ ਪਾ ਲੈਣੀ ਹੈ ਤੇ ਦਹੀਂ ਆਪਦੇ ਫੇਸ ਦੇ ਅਕੋਰਡਿੰਗ, ਠੀਕ ਆ। ਜਦੋਂ ਤੁਸੀਂ ਸੁਬਾਹ ਉੱਠਦੇ ਹੋ, ਜੇ ਤਾਂ ਤੁਸੀਂ ਉਦੋਂ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਇਸ ਚੀਜ਼ ਨੂੰ ਉਦੋਂ ਯੂਜ਼ ਕਰ ਸਕਦੇ। ਜੇ ਤੁਹਾਡੇ ਕੋਲ ਉਦੋਂ ਟਾਈਮ ਨਹੀਂ ਹੁੰਦਾ ਤਾਂ ਜਦੋਂ ਤੁਸੀਂ ਨਹਾਉਣ ਜਾਂਦੇ ਹੋ ਬਾਥਰੂਮ 'ਚ, ਤਾਂ ਤੁਸੀਂ ਇਸ ਚੀਜ਼ ਨੂੰ ਦੋ ਮਿੰਟ ਪਹਿਲਾਂ ਇਸ ਚੀਜ਼ ਦੇ ਕਰ ਲਿਓ ਤੇ ਬਾਅਦ 'ਚੋਂ ਆਪਣਾ ਫੇਸ ਆ ਜਿਹੜਾ ਵਾਸ਼ ਕਰ ਲਿਓ, ਠੀਕ ਆ। ਕੀ ਕਰਨਾ ਤੁਸੀਂ, ਥੋੜ੍ਹੀ ਜਿਹੀ ਆਪਾਂ ਦਹੀਂ ਪਾ ਲਈ ਆ, ਦੇਖ ਲਓ ਤੁਸੀਂ। ਥੋੜ੍ਹਾ ਜਿਹਾ ਆਪਾਂ ਵੇਸਣ ਤੇ ਚੌਲਾਂ ਦਾ ਆਟਾ ਮੇਰਾ ਮਿਕਸ ਸੀ, ਇਸ ਕਰਕੇ ਮੈਂ ਦੋਨੇ ਮਿਕਸ ਵਾਲਾ ਪਾਇਆ। ਤੁਸੀਂ ਇਕੱਲਾ ਵੇਸਣ ਵੀ ਪਾ ਸਕਦੇ ਹੋ, ਠੀਕ ਆ, ਤੇ ਮਿਕਸ ਵਾਲਾ ਵੀ ਪਾ ਸਕਦੇ। ਇਹਨੂੰ ਐਵੇਂ ਕਰ ਲੈਣਾ ਹਥੇਲੀ ਤੇ ਆਪਣੀ ਤੇ ਮਿਕਸ। ਲਓ ਜੀ, ਆਪਾਂ ਕਰ ਲਿਆ ਮਿਕਸ। ਤਾਂ ਇਹਦੇ ਨਾਲ ਆਪਾਂ ਜਿਹੜਾ ਫੇਸ ਤੇ ਐਵੇਂ ਕਰਕੇ ਬਸ ਤੁਸੀਂ ਇੰਨੀ ਕੁ ਕੁਆਂਟਿਟੀ 'ਚ ਪਾਇਓ ਵੀ ਜਿੰਨਾ ਕੁ ਤੁਹਾਡੇ ਫੇਸ ਤੇ ਇਹ ਯੂਜ਼ ਹੋ ਗਿਆ। ਦੇਖੋ, ਲਓ ਜੀ, ਤਾਂ ਇਹਦੇ ਨਾਲ ਐਵੇਂ ਦੋ ਕੁ ਮਿੰਟ ਐਵੇਂ ਕਰਕੇ ਫੇਸ ਵਾਸ਼ ਕਰ ਲੈਣਾ। ਇਹ ਫੇਸ ਵਾਸ਼ ਦਾ ਕੰਮ ਕਰੇਗਾ ਤੁਹਾਡੇ ਵਾਸਤੇ, ਠੀਕ ਆ। ਤੇ ਜਿਹੜਾ ਰਿਜ਼ਲਟ ਆ ਇਹਦੇ ਨਾਲ ਤੁਹਾਡੀ ਡਸਟਿੰਗ ਆ, ਬਲੈਕਨੈਸ ਆ ਫੇਸ ਤੇ, ਪੂਰੀ ਤਰ੍ਹਾਂ ਟੈਨਿੰਗ ਆ ਜਿਹੜੀ ਰਿਮੂਵ ਹੋ ਜੂ। ਗਰਮੀਆਂ ਵਿੱਚ ਤਾਂ ਤੁਹਾਨੂੰ ਪਤਾ ਦਹੀਂ ਵੀ ਠੰਡਾ ਹੁੰਦਾ, ਬੇਸਣ ਆ ਜਿਹੜਾ ਉਹ ਤੁਹਾਨੂੰ ਪਤਾ ਹੀ ਆ ਵੀ ਆਪਣੀ ਸਕਿਨ ਨਾਲ ਕਿੰਨਾ ਜ਼ਿਆਦਾ ਵਧੀਆ ਹੈਗਾ ਸਕਿਨ ਲਈ, ਤੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਜਾਣਦੇ ਹੀ ਆ ਕਿਉਂਕਿ ਆਪਣੇ ਘਰਾਂ 'ਚ ਆਮ ਹੀ ਵਰਤਿਆ ਜਾਂਦਾ ਹੈ, ਠੀਕ ਆ। ਵੇਸਣ ਆ ਜਿਹੜਾ ਸਕਿਨ ਬਰਾਈਟਨਿੰਗ ਵਾਸਤੇ ਤੇ ਵਾਈਟਨਿੰਗ ਵਾਸਤੇ ਯੂਜ਼ ਹੁੰਦਾ, ਤੇ ਇਹਦੇ ਨਾਲ ਜਿਹੜੀ ਦਹੀਂ ਨਾਲ ਆ ਜਿਹੜਾ ਕਲੀਨ ਕਲੀਨਰ ਦਾ ਕੰਮ ਕਰਦੀ ਆ, ਆਪਣੀ ਜਿਹੜੀ ਡਸਟ ਆ ਪੂਰੀ ਤਰ੍ਹਾਂ ਕਲੀਨ ਹੋ ਜੂਗੀ ਤੇ ਜਿਹੜੀ ਮਤਲਬ ਧੁੱਪ ਨਾਲ ਟੈਨਿੰਗ ਹੋਈ ਆ ਉਹ ਵੀ ਰਿਮੂਵ। ਜੇ ਕਈਆਂ ਦਾ ਹੈ ਨਾ ਜਿਹੜੇ ਧੁੱਪ 'ਚ ਜਾਂਦੇ ਆ ਉਹਨਾਂ ਦਾ ਫੇਸ ਆ ਜਿਹੜਾ ਕਾਲਾ ਕਾਲਾ ਹੋਣਾ ਸ਼ੁਰੂ ਹੋ ਜਾਂਦਾ, ਪਤਾ ਹੀ ਹੋਊਗਾ ਤੁਹਾਨੂੰ, ਠੀਕ ਆ। ਕਾਲਾ ਹੋਣਾ ਸ਼ੁਰੂ ਹੋ ਗਰਮੀ ਕਰਕੇ ਜਦੋਂ ਇਹ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਤਾਂ ਕਿੰਨਾ ਭੱਦਾ ਲੱਗਦਾ, ਠੀਕ ਆ। ਤੇ ਇਸ ਕਰਕੇ ਤੁਸੀਂ ਜਦੋਂ ਡੇਲੀ ਬਸ ਜੇ ਤਾਂ ਸੁਬਾਹ ਉੱਠਦੇ ਸਾਰ ਲਗਾ ਲਓਗੇ ਤਾਂ ਜ਼ਿਆਦਾ ਬੈਸਟ ਆ, ਨਹੀਂ ਤਾਂ ਤੁਸੀਂ ਨਹਾਉਣ ਲੱਗੇ ਬਸ ਡੇਲੀ ਇਸ ਚੀਜ਼ ਨੂੰ ਐਵੇਂ ਕਰਕੇ ਦੋ ਤਿੰਨ ਮਿੰਟ ਐਵੇਂ ਉਹਦਾ ਫੇਸ ਇਹਦੇ ਨਾਲ ਵਾਸ਼ ਕਰਕੇ ਮੁੜ ਕੇ ਤੁਸੀਂ ਫੇਸ ਆਪਦਾ ਜਿਹੜਾ ਵਾਸ਼ ਕਰ ਲੈਣਾ। ਕੋਈ ਜ਼ਿਆਦਾ ਚੀਜ਼ਾਂ ਨਹੀਂ, ਸਿਰਫ ਦੋ ਹੀ ਚੀਜ਼ਾਂ, ਵੇਸਣ ਤੇ ਦਹੀਂ, ਜਾਂ ਤੁਸੀਂ ਮਿਕਸ ਕਰਕੇ ਚੌਲਾਂ ਦਾ ਆਟਾ ਵੀ ਰੱਖ ਸਕਦੇ ਹੋ, ਪਰ ਚੌਲਾਂ ਦਾ ਆਟਾ ਜਿਹੜਾ ਮਿਕਸ ਕਰਨਾ ਉਹ ਪੂਰੀ ਤਰ੍ਹਾਂ ਨਾਲ ਮਤਲਬ ਫਾਈਨ ਪੇ ਹੋਣਾ ਚਾਹੀਦਾ ਪਾਊਡਰ, ਆਏਂ ਨਹੀਂ ਵੀ ਦਰਦਰਾ ਹੋਵੇ, ਠੀਕ ਆ, ਕਿਉਂਕਿ ਦਰਦਰੇ ਨਾਲ ਫਿਰ ਸਕਰਬਿੰਗ ਟਾਈਪ ਹੋ ਜਾਂਦਾ, ਫਿਰ ਆਪਣਾ ਫੇਸ ਆ ਜਿਹੜਾ ਛਿੱਲਿਆ ਜਾਂਦਾ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ, ਜੇ ਤੁਸੀਂ ਚੌਲਾਂ ਦਾ ਆਟਾ ਵਿੱਚ ਮਿਕਸ ਕਰਦੇ ਹੋ ਤਾਂ ਵੇਸਣ ਦੀ ਤਰ੍ਹਾਂ ਇੰਨਾ ਕੁ ਜ਼ਿਆਦਾ ਫਾਈਨ ਪਾਊਡਰ ਹੋਣਾ ਚਾਹੀਦਾ, ਪੂਰਾ ਬਰੀਕ ਛਾਨਣੀ 'ਚ ਛਾਨਿਓ, ਪੂਰੀ ਤਰ੍ਹਾਂ ਪਿਸਾ ਕੇ, ਠੀਕ ਆ, ਤਾਂ ਫਿਰ ਉਹ ਵਾਲਾ ਪਾਊਡਰ ਇਹਦੇ 'ਚ ਮਿਲਾਇਓ ਤੁਸੀਂ, ਮੋਟੇ ਵਾਲਾ ਦਰਦਰਾ ਪਾਊਡਰ ਨਾ ਮਿਲਾਇਓ ਆਪਦੇ ਵੇਸਣ 'ਚ, ਫਿਰ ਤੁਸੀਂ ਇਕੱਲੇ ਵੇਸਣ ਦੀ ਕਰ ਸਕਦੇ ਹੋ। ਇੱਥੇ ਆਪਣੇ ਕਾਲੇ ਕਾਲੇ ਹੋ ਜਾਂਦੇ ਆ ਜਾਂ ਇੱਥੇ ਕਾਲਾ ਹੋ ਜਾਂਦਾ, ਉਸ ਚੀਜ਼ ਨੂੰ ਇਹ ਪੂਰੀ ਤਰ੍ਹਾਂ ਰਿਮੂਵ ਕਰ ਦੂਗੀ, ਠੀਕ ਆ।
ਤੇ ਫਰਕ ਤੁਹਾਨੂੰ ਇੱਕ ਮਿੰਟ 'ਚ ਉਦੋਂ ਹੀ ਮਿਲੂਗਾ ਜੇ ਤੁਸੀਂ ਇੱਕ ਤੋਂ ਦੋ ਮਿੰਟ ਇਹਦੀ ਐਵੇਂ ਕਰਕੇ ਮਸਾਜ ਜਿਹੀ ਕਰਕੇ ਉਹਦਾ ਫੇਸ ਆ ਜਿਹੜਾ ਵਾਸ਼ ਕਰ ਲਓਗੇ। ਇਹ ਇੱਕ ਤਰ੍ਹਾਂ ਦਾ ਫੇਸ ਵਾਸ਼ ਹੀ ਆ ਬਸ। ਲਓ ਜੀ, ਆ ਦੇਖੋ, ਆਪਾਂ ਹੁਣ ਆਪਣਾ ਫੇਸ ਆ ਜਿਹੜਾ ਵਾਸ਼ ਕਰਕੇ ਆਉਣੇ ਆ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ, ਫਰਕ ਆ ਜਿਹੜਾ। ਲਓ ਜੀ, ਆਪਾਂ ਫੇਸ ਆ ਜਿਹੜਾ ਹੁਣ ਧੋਇਆ ਆ, ਦੇਖ ਲਓ ਤੁਸੀਂ, ਠੀਕ ਆ। ਆਪਾਂ ਸੂਪ ਕਰ ਲਈਏ। ਲਓ ਜੀ, ਹੁਣ ਦੇਖੋ ਤੁਸੀਂ, ਇੱਕਦਮ ਇੰਨਾ ਕੁ ਜ਼ਿਆਦਾ ਸੌਫਟ ਹੋ ਜਾਂਦਾ ਨਾ, ਦੇਖੋ, ਜਿਹੜੀ ਕਲੀਨ, ਮਤਲਬ ਪੂਰੀ ਤਰ੍ਹਾਂ ਕਲੀਨ ਹੋ ਜਾਂਦਾ, ਪੂਰੀ ਤੇ ਡਸਟ ਆ ਜਿਹੜੀ ਪੂਰੀ ਰਿਮੂਵ ਹੋ ਜਾਂਦੀ ਆ, ਠੀਕ ਆ। ਆ ਦੇਖੋ ਤੁਸੀਂ, ਹੈਗਾ ਨਾ ਫਰਕ? ਤਾਂ ਇਸ ਚੀਜ਼ ਨੂੰ ਅਪਲਾਈ ਕਰਕੇ ਜ਼ਰੂਰ ਦੇਖਿਓ, ਟਰਾਈ ਕਰਕੇ ਜ਼ਰੂਰ ਦੇਖਿਓ, ਠੀਕ ਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਭੈਣਾਂ ਨੇ ਇਹ ਚੀਜ਼ ਨੂੰ ਟਰਾਈ ਕੀਤਾ। ਤਾਂ ਠੀਕ ਆ, ਤੁਹਾਨੂੰ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਮਿਲੂਗਾ। ਕੋਈ ਮਹਿੰਗੇ ਫੇਸ ਵਾਸ਼ ਦੀ ਬਾਜ਼ਾਰ ਵਾਲੇ ਲਾਉਣ ਦੀ ਲੋੜ ਨਹੀਂ। ਇਸ ਚੀਜ਼ ਦਾ ਡੇਲੀ ਤੁਸੀਂ ਆਪਦਾ ਫੇਸ ਆ ਜਿਹੜਾ ਵਾਸ਼ ਕਰਨਾ ਸ਼ੁਰੂ ਕਰ ਦਿਓ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਆ ਜਿਹੜਾ ਆਪ ਖੁਦ ਮਿਲੂਗਾ ਵੀ ਇਹ ਹਾਂ, ਇਹ ਚੀਜ਼ ਨੂੰ ਤੁਹਾਨੂੰ ਦੂਸਰੇ ਵੀ ਤੁਹਾਨੂੰ ਪੁੱਛਣਗੇ ਵੀ ਹਾਂ, ਤੁਸੀਂ ਕਿਹੜਾ ਫੇਸ ਵਾਸ਼ ਯੂਜ਼ ਕਰਨਾ ਸ਼ੁਰੂ ਕੀਤਾ ਹੈਗਾ। ਤਾਂ ਇਸ ਚੀਜ਼ ਦਾ ਰਿਜ਼ਲਟ ਆ ਜਿਹੜਾ ਸੌ ਪਰਸੈਂਟ ਆ, ਠੀਕ ਆ। ਕੋਈ ਇਹਦੇ ਨਾਲ ਸਾਈਡ ਇਫੈਕਟ ਨਹੀਂ, ਕਿਸੇ ਵੀ ਤਰ੍ਹਾਂ ਦੀ ਸਕਿਨ ਨਾਲ ਲਗਾ ਸਕਦਾ, ਆਇਲੀ ਸਕਿਨ ਵਾਲੇ, ਡਰਾਈ ਸਕਿਨ ਵਾਲੇ, ਨਾਰਮਲ ਸਕਿਨ ਵਾਲੇ, ਕੋਈ ਵੀ ਯੂਜ਼ ਕਰ ਸਕਦਾ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਦਹੀਂ ਹੈ ਜਿਹੜਾ ਕਲੀਨਰ ਆ ਤੇ ਜਿਹੜਾ ਵੇਸਣ ਆ, ਇਹ ਤੁਹਾਨੂੰ ਪਤਾ ਹੀ ਆ ਆਪਣੀ ਸਕਿਨ ਲਈ ਕਿੰਨਾ ਵਧੀਆ ਹੈਗਾ। ਚਲੋ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਫਿਰ ਮਿਲਦੇ ਆ ਆਪਾਂ ਕੱਲ੍ਹ ਦੀ ਹੋਰ ਵੀਡੀਓ ਦੇ ਵਿੱਚ ਕੁਛ ਨਵਾਂ ਲੈ ਕੇ, ਠੀਕ ਆ। ਓਕੇ, ਬਾਏ ਜੀ।